ਇਹਦੇ ਵਿੱਚ ਰਹਿ ਕੇ ਬੰਦਾ ਗੁਰਬਾਣੀ ਨੂੰ ਪੜ੍ਹ ਕੇ, ਉਸ ਵਿਚਾਰਧਾਰਾ ਨੂੰ ਸਮਝ ਕੇ ਵੀ ਸੰਸਾਰ ਦੇ ਵਿੱਚ ਹੋਰ ਕੁਝ ਨਹੀਂ, ਦੁਨੀਆ ਦੇ ਧੰਦੇ ਧੰਧਾਰੇ, ਕਾਰੋਬਾਰ, ਰਿਸ਼ਤੇ ਨਾਤੇ ਸਭ ਕੁਝ ਇੱਥੋਂ ਤੱਕ ਸੰਭਵ ਆ, ਜਿਹੜਾ ਅੱਗੇ ਕੰਮ ਆਉਣਾ ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਆ, ਕੀਤੀ ਬੰਦਗੀ ਆ ਜਿਹੜੀ ਅੱਗੇ ਕੰਮ ਆਉਣੀ ਆ। ਹੋਰ ਕੋਈ ਵੀ ਸਾਥ ਨਿਭਣ ਵਾਲਾ ਨਹੀਂ, ਨਾ ਧੀਆਂ ਪੁੱਤ, ਨਾ ਪੋਤੇ ਪੋਤਰੀਆਂ, ਕਿਸੇ ਨੇ ਨਾਲ ਨਹੀਂ ਨਿਭਣਾ। ਕਹਿੰਦੇ ਹੁਣ ਜਿਉਂਦੇ ਜੀ ਬੰਦਾ ਕੀ ਕਰਦਾ ਏ? ਸਤਿਗੁਰੂ ਜੀ ਫਰਮਾਉਂਦੇ ਨੇ, ਬਹੁ ਭੇਖ ਕੀਆ ਦੇਹੀ ਦੁਖ ਦੀਆ, ਸੋਹਬੈ ਜੀਆ ਆਪਣਾ ਕੀਆ। ਕਈ ਵਾਰੀ ਬੰਦੇ ਦਾ ਮੰਨਣਾ ਹੁੰਦਾ ਵੀ ਘਰ-ਬਾਰ ਛੱਡ ਕੇ ਜੋਗੀ ਬਣ ਜਾਣਾ, ਜੰਗਲਾਂ ਵਿੱਚ ਬੈਠ ਕੇ ਤਪ ਕਰਨਾ, ਤਿਆਗੀ ਬਣ ਜਾਣਾ, ਵੀ ਉਹਦੇ ਨਾਲ ਰੱਬ ਮਿਲ ਜੂ ਜਾਂ ਮੁਕਤੀ ਮਿਲ ਜੂ। ਨਹੀਂ, ਦੇਹੀ ਨੂੰ ਦੁੱਖ ਦੇਣਾ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਸਾਧੂ ਹੁੰਦੇ ਸੀ, ਉਹ ਕੀ ਕਰਦੇ ਸੀ? ਇੱਕ ਲੱਤ ਤੇ ਭਾਰ ਖੜ ਕੇ ਬੰਦਗੀ ਕਰਨੀ, ਪੁੱਠੇ ਲਮਕ ਕੇ ਰੱਬ ਦੀ ਬੰਦਗੀ ਕਰਨੀ, ਕਈ ਕਈ ਮਹੀਨੇ ਜੰਗਲਾਂ ਦੇ ਵਿੱਚ ਬੈਠ ਕੇ ਭੁੱਖੇ ਪਿਆਸੇ ਤਪ ਕਰਨਾ। ਸਤਿਗੁਰੂ ਜੀ ਕਹਿੰਦੇ ਨਹੀਂ, ਭੇਖ ਧਾਰਨ ਕਰਨਾ, ਦੇਹੀ ਨੂੰ ਦੁੱਖ ਦੇਣਾ, ਦੇਹ ਨੂੰ ਦੁੱਖ ਦੇਣਾ, ਇਹ ਬੰਦਗੀ ਨਹੀਂ, ਇਹਦੇ ਨਾਲ ਟਿਕਾਅ ਪੈਦਾ ਨਹੀਂ ਹੋਣਾ। ਕਈ ਵਾਰੀ ਪਤਾ ਕੀ ਹੁੰਦਾ, ਕਈ ਬੰਦਿਆਂ ਦਾ ਸੋਚਣਾ ਹੁੰਦਾ ਵੀ ਕੋਈ ਕਹਿੰਦਾ ਮੇਰੇ ਵਰਗਾ ਮੈਂ 2 ਵਜੇ ਉੱਠਦਾ ਜੀ ਸੁਬਾਹ, ਕੋਈ ਕਹਿੰਦਾ ਜੀ ਮੈਂ ਰਾਤ ਨੂੰ 12 ਵਜੇ ਉੱਠ ਖੜਦਾ, ਕੋਈ ਕਹਿੰਦਾ ਮੈਂ ਅੰਮ੍ਰਿਤ ਵੇਲੇ ਜਦੋਂ ਗ੍ਰੰਥੀ ਸਿੰਘ ਹੁਕਮਨਾਮਾ ਲੈਂਦਾ ਮੈਂ ਉਦੋਂ ਉੱਠ ਖੜਦਾ। ਕਿਸੇ ਨੂੰ ਆਪਾਂ ਜਦੋਂ ਦੱਸਦੇ ਹਾਂ, ਉਹ ਸਾਡੇ ਅੰਦਰ ਹਉਮੈ ਆ ਗਈ, ਮੈਂ 12 ਵਜੇ ਉੱਠਦਾ, ਮੈਂ 2 ਵਜੇ ਉੱਠਦਾ, ਮੈਥੋਂ ਪਹਿਲਾਂ ਆਹ ਕੋਈ ਨਹੀਂ ਕਰ ਸਕਦਾ, ਮੈਂ ਕਰ ਸਕਦਾ। ਨਹੀਂ, ਸਤਿਗੁਰੂ ਜੀ ਕਹਿੰਦੇ ਖੇਡ ਸਾਰੀ ਨਿਮਰਤਾ ਦੀ ਹੈ। ਬਹੁ ਭੇਖ ਕੀਆ ਦੇਹੀ ਦੁੱਖ ਦੀਆ। ਕਹਿੰਦੇ ਤੂੰ ਭੇਖ ਕਰ ਰਿਹਾ, ਦੇਹੀ ਨੂੰ ਦੁੱਖ ਦੇ ਰਿਹਾ ਏ ਤੇ ਅੰਦਰ ਲਿਆਉਣੀ ਤਾਂ ਸੀ ਨਿਮਰਤਾ ਤੇ ਆ ਰਿਹਾ ਤੇਰੇ ਹੰਕਾਰ। ਕਹਿੰਦੇ ਹੇ ਭਾਈ ਜੀਵ, ਤੇਰੇ ਕੀਤੇ ਹੋਏ ਕਰਮਾਂ ਦਾ ਫਲ ਮਿਲਣਾ ਹੈ। ਜਿਹੜੇ ਸੰਸਾਰ ਵਿੱਚ ਤੂੰ ਕਰਮ ਕਰੇਗਾ, ਫਲ ਤੈਨੂੰ ਪ੍ਰਮਾਤਮਾ ਨੇ ਉਹਦਾ ਦੇਣਾ ਏ। ਅੰਨ ਨਾ ਖਾਇਆ ਸਾਦ ਗਵਾਇਆ, ਬਹੁ ਦੁੱਖ ਪਾਇਆ ਦੂਜਾ ਭਾਇਆ। ਹੁਣ ਪ੍ਰਸ਼ਾਦੇ ਪਾਣੀ ਨੂੰ ਛੱਡ ਕੇ ਭੋਜਨ ਨਾ ਛਕਣਾ, ਵੀ ਕੋਈ ਕਹਿ ਦਿੰਦਾ ਨਾ, ਜਿਵੇਂ ਆਮ ਲੋਕਾਂ ਦੀ ਉਦਾਹਰਨ ਹੁੰਦੀ ਵੀ ਵਰਤ ਰੱਖਣਾ, ਭੋਜਨ ਛੱਡ ਦੇਣਾ, ਵੀ ਉਹਦੇ ਨਾਲ ਰੱਬ ਖੁਸ਼ ਹੋ ਜਾਂਦਾ।
ਕਹਿੰਦੇ ਨਹੀਂ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹਨਾਂ ਚੀਜ਼ਾਂ ਦੇ ਨਾਲ ਦੇਹੀ ਨੂੰ ਦੁੱਖ ਦੇਣਾ ਏ, ਇਹਨਾਂ ਮਾੜੀਆਂ ਆਦਤਾਂ ਦੇ ਵਿੱਚ ਲੱਗ ਕੇ ਬੰਦਾ ਦੁੱਖ ਦੇ ਰਿਹਾ ਸਰੀਰ ਨੂੰ, ਇਹਦੇ ਨਾਲ ਪ੍ਰਾਪਤ ਕੁਛ ਨਹੀਂ ਹੋਣਾ। ਰੱਬ ਵਾਲੇ ਪਾਸੇ ਇਹ ਚੀਜ਼ ਚੰਗੀ ਨਹੀਂ, ਰੱਬ ਦੀ ਨਿਗਾਹ ਦੇ ਵਿੱਚ ਇਹ ਚੀਜ਼ ਬਿਲਕੁਲ ਚੰਗੀ ਨਹੀਂ ਵੀ ਤੁਸੀਂ ਭੋਜਨ ਦਾ ਤਿਆਗ ਕਰ ਦੋ, ਘਰ-ਬਾਰ ਛੱਡ ਕੇ, ਗ੍ਰਹਿਸਤੀ ਜੀਵਨ ਛੱਡ ਕੇ, ਧੀਆਂ ਪੁੱਤਰ ਛੱਡ ਕੇ ਜੰਗਲਾਂ ਵਿੱਚ ਚਲੇ ਜਾਓ। ਰੱਬ ਦੀ ਨਿਗਾਹ ਦੇ ਵਿੱਚ ਇਹਦਾ ਕੋਈ ਮੁੱਲ ਨਹੀਂ। ਬਸਤਰ ਨਾ ਪਹਿਰੈ ਅਹਨਿਸ ਕਹਿਰੇ, ਮੌਨ ਵਿਗੂਤਾ ਕਿਉ ਜਾਗੈ ਗੁਰ ਬਿਨ ਸੂਤਾ। ਵੀ ਜੰਗਲਾਂ ਦੇ ਵਿੱਚ ਬਸਤਰਾਂ ਤੋਂ ਬਿਨਾਂ ਰਹਿਣਾ, ਠੰਡ ਦੇ ਵਿੱਚ ਠੁਰ ਠੁਰ ਕਰਨਾ, ਵੀ ਮੈਂ ਰੱਬ ਦੀ ਬੰਦਗੀ ਕਰ ਰਿਹਾ ਹਾਂ। ਕਈ ਲੋਕ ਨਾ ਹੁਣ ਸਿਆਲਾਂ ਦੇ ਵਿੱਚ ਕਹਿਣਗੇ ਵੀ ਅਸੀਂ ਭਗਤੀ ਕਰਦੇ ਹਾਂ, ਅਸੀਂ ਆ ਠੰਡੇ ਪਾਣੀ ਦੇ ਵਿੱਚ ਇਸ਼ਨਾਨ ਕਰਦੇ ਹਾਂ, ਸਾਡਾ ਤਪ ਆ। ਸਤਿਗੁਰੂ ਜੀ ਕਹਿੰਦੇ ਨਹੀਂ, ਨਗਨ ਫਿਰਤ ਜਿਉ ਪਾਈਐ ਜੋਗ, ਵਨ ਕਾ ਮਿਰਗ ਮੁਕਤ ਸਭ ਹੋਗ। ਕਹਿੰਦੇ ਜੇ ਨੰਗੇ ਰਹਿਣ ਨਾਲ ਗਤੀ ਹੁੰਦੀ ਹੁੰਦੀ ਤਾਂ ਜੰਗਲਾਂ ਦੇ ਵਿੱਚ ਹਜ਼ਾਰਾਂ ਪਸ਼ੂ ਪੰਛੀ ਨੰਗੇ ਰਹਿੰਦੇ ਆ, ਫਿਰ ਉਹਨਾਂ ਦੀ ਮੁਕਤੀ ਤਾਂ ਹੋਈ ਸਮਝੋ, ਜੇ ਨਗਨ ਅਵਸਥਾ ਦੇ ਵਿੱਚ ਘਰ-ਬਾਰ ਤਿਆਗ ਕੇ ਮੁਕਤੀ ਮਿਲਦੀ ਹੁੰਦੀ। ਜੰਗਲ ਦੇ ਵਿੱਚ ਕਿੰਨੇ ਜੀਵ ਜੰਤੂ ਪਸ਼ੂ ਪੰਛੀ ਰਹਿੰਦੇ ਆ। ਕਹਿੰਦੇ ਭਾਈ ਗੁਰੂ ਦੀ ਵਿੱਦਿਆ ਤੋਂ ਬਿਨਾਂ, ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਬੰਦਾ ਅਗਿਆਨਤਾ ਦੇ ਹਨੇਰੇ ਵਿੱਚ ਸੁੱਤਾ ਹੋਇਆ ਏ। ਮੌਨ ਵਿਗੂਤਾ ਕਿਉ ਜਾਗੈ ਗੁਰ ਬਿਨ ਸੂਤਾ। ਕਹਿੰਦੇ ਜਦੋਂ ਗੁਰੂ ਦੀ ਗੱਲ ਨੂੰ ਸਮਝਿਆ ਨਹੀਂ, ਕੱਲਾ ਗੁਰਬਾਣੀ ਪੜ੍ਹ ਲਈ, ਜਿਵੇਂ ਸਾਡਾ ਕੀ ਭਾਵ ਆ ਵੀ ਅੰਮ੍ਰਿਤ ਵੇਲੇ ਉੱਠੇ, ਇੱਕ ਓੰਕਾਰ ਤੋਂ ਲੈ ਕੇ ਸ਼ਲੋਕ ਤੱਕ ਪੜ੍ਹ ਲਿਆ, ਜਪਜੀ ਸਾਹਿਬ ਪੜ੍ਹ ਲਿਆ, ਪੰਜ ਬਾਣੀਆਂ ਦਾ ਨਿਤਨੇਮ ਕਰ ਲਿਆ, ਸੁਖਮਨੀ ਸਾਹਿਬ ਕਰ ਲਿਆ, ਕੱਲਾ ਪੜ੍ਹਨ ਦੇ ਨਾਲ ਨਹੀਂ ਕੁਛ ਹੋਣਾ। ਉਹਦੇ ਵਿੱਚ ਜਿਹੜਾ ਕੱਲਾ ਕੱਲਾ ਸ਼ਬਦ ਆ ਉਹਨੂੰ ਸਮਝਣਾ ਪੈਣਾ ਵੀ ਕਿ ਦੱਸਿਆ ਕੀ ਆ। ਜਦੋਂ ਆਪਾਂ ਕਿਸੇ ਦੂਜੇ ਰਾਜ ਦੇ ਵਿੱਚ, ਦੂਜੀ ਸਟੇਟ ਦੇ ਵਿੱਚ ਜਾਂਦੇ ਆ, ਦੂਜੇ ਮੁਲਕ ਦੇ ਵਿੱਚ ਜਾਂਦੇ, ਜਿਵੇਂ ਆਪਾਂ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾਂਦੇ ਆ, ਉੱਥੋਂ ਦੇ ਕਾਨੂੰਨ ਦੇ ਮੁਤਾਬਕ ਉੱਥੋਂ ਦੇ ਜਿਹੜੇ ਨਿਯਮ ਆ ਉਹਨਾਂ ਨੂੰ ਮੰਨਣਾ ਪੈਂਦਾ ਹੈ। ਹੁਣ ਪੰਜਾਬ ਦੇ ਵਿੱਚ ਕਾਨੂੰਨ ਹੋਰ ਆ, ਹੋਰ ਦੂਜੀ ਸਟੇਟ ਦੇ ਵਿੱਚ ਜਾਵਾਂਗੇ ਉੱਥੋਂ ਦਾ ਕਾਨੂੰਨ ਕੁਛ ਹੋਰ ਆ, ਵਿਦੇਸ਼ਾਂ ਦੇ ਵਿੱਚ ਜਾਵਾਂਗੇ ਉੱਥੋਂ ਦਾ ਕਾਨੂੰਨ ਨਿਯਮ ਵੱਖਰੇ ਆ। ਇਸ ਲਈ ਕਹਿੰਦੇ ਗੁਰਬਾਣੀ ਦੇ ਵਿੱਚ ਪ੍ਰਮਾਤਮਾ ਨੇ ਜ਼ਿੰਦਗੀ ਜਿਉਣ ਦੇ ਨਿਯਮ ਦੱਸੇ ਆ, ਜ਼ਿੰਦਗੀ ਜਿਉਣ ਦੇ ਢੰਗ ਤਰੀਕੇ ਦੱਸੇ ਆ ਵੀ ਕਿਹੜੀਆਂ ਚੀਜ਼ਾਂ ਤੋਂ ਬਚਣਾ ਏ, ਕਿਹੜੀਆਂ ਚੀਜ਼ਾਂ ਨੂੰ ਧਾਰਨ ਕਰਨਾ ਜਿਹਦੇ ਨਾਲ ਇਹ ਮਨੁੱਖਾ ਜਨਮ ਸਫਲ ਹੋਣਾ ਏ।
ਹੋਰ ਕੱਲਾ ਗੁਰਬਾਣੀ ਪੜ੍ਹ ਕੇ ਕੁਛ ਨਹੀਂ ਹੋਣਾ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਪਾਗਿਓ ਪਤਾਣਾ ਆਪਣਾ ਕੀਆ ਕਮਾਣਾ, ਅਲਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੈ ਪਤ ਗਵਾਈ। ਸਤਿਗੁਰੂ ਜੀ ਕੀ ਸਮਝਾਉਂਦੇ ਆ? ਕਹਿੰਦੇ ਹੁਣ ਕਈ ਕਹਿਣਗੇ ਵੀ ਪੈਰਾਂ ਵਿੱਚ ਜੋੜੇ ਵੀ ਨਹੀਂ ਪਾਉਣੇ, ਵੀ ਨੰਗੇ ਪੈਰੀ ਰਹਿਣਾ ਹੈ, ਪੁੱਠਾ ਲਮਕਣਾ ਏ, ਉਹਦੇ ਨਾਲ ਰੱਬ ਮਿਲ ਜੂ। ਸਤਿਗੁਰੂ ਜੀ ਕਹਿੰਦੇ ਆਪਣੇ ਕੀਤੇ ਹੋਏ ਕਰਮਾਂ ਦੇ ਫਲ ਨੂੰ ਕਮਾਇਆ ਕਰ। ਕਹਿੰਦੇ ਜਿਹੜਾ ਤੂੰ ਕਰਮ ਚੰਗੇ ਕੰਮ ਕਰੇਗਾ ਨਾ, ਭਾਵ ਚੰਗੇ ਕਰਮਾਂ ਤੋਂ ਕੀ ਆ, ਆਪਣੇ ਪਰਿਵਾਰ ਦੀ ਸਹੀ ਤਰ੍ਹਾਂ ਦੇਖਭਾਲ ਕਰ ਰਿਹਾ ਹੈ, ਆਪਣਾ ਜੋ ਵੀ ਕਿੱਤਾ ਹੈ ਕਾਰੋਬਾਰ, ਕਹਿੰਦੇ ਆਪਣੇ ਕਿੱਤੇ ਨੂੰ ਕਦੇ ਵੀ ਨਿੰਦੋ ਨਾ। ਜਿਹੜਾ ਰੱਬ ਨੇ ਤੁਹਾਨੂੰ ਰਿਜ਼ਕ ਦੇਤਾ ਨਾ, ਕਮਾਈ ਦਾ ਸਾਧਨ ਦੇਤਾ, ਉਹਦੀ ਕਦੇ ਨਿੰਦਿਆ ਨਾ ਕਰੋ। ਕੋਈ ਪਸ਼ੂ ਪਾਲਣ ਕਰਕੇ ਆਪਣਾ ਜੀਵਨ ਬਸਰ ਕਰ ਰਿਹਾ ਏ, ਕੋਈ ਸਰਕਾਰੀ ਨੌਕਰੀ ਕਰਦਾ, ਕੋਈ ਪ੍ਰਾਈਵੇਟ ਕਰਦਾ, ਸਭ ਆਪੋ ਆਪਣੇ ਸਾਧਨਾਂ ਦੇ ਵਿੱਚ ਜੁੜੇ ਹੋਏ ਆ, ਆਪਣੇ ਪਰਿਵਾਰ ਦੀ ਪੂਰਤੀ ਦੇ ਲਈ ਸੰਸਾਰ ਦੇ ਵਿੱਚ ਜੁੜੇ ਹੋਏ ਨੇ। ਕੋਈ ਮਜ਼ਦੂਰ ਮਜ਼ਦੂਰੀ ਕਰਦਾ ਹੈ। ਕਹਿੰਦੇ ਕੰਮ ਨੂੰ ਨਿੰਦੋ ਨਾ, ਕੰਮ ਦੀ ਕਦਰ ਕਰੋ, ਕੰਮ ਦਾ ਸਤਿਕਾਰ ਕਰੋ, ਓਨਾ ਪ੍ਰਮਾਤਮਾ ਜ਼ਿਆਦਾ ਬਖਸ਼ਿਸ਼ ਕਰਦਾ ਏ ਜੇ ਕੰਮ ਦੀ ਕਦਰ ਕਰੋਗੇ। ਹੁਣ ਸਤਿਗੁਰੂ ਜੀ ਕੀ ਸਮਝਾਉਂਦੇ ਨੇ? ਕਹਿੰਦੇ ਮਾੜੀ ਮੱਤ ਵਾਲਿਆ ਇਹ ਗੱਲ ਸੋਚ, ਕਹਿੰਦੇ ਅਲਮਲ ਖਾਈ ਸਿਰ ਛਾਈ ਪਾਈ। ਕਹਿੰਦੇ ਦੁਨੀਆ ਦੇ ਵਿੱਚ 36 ਪ੍ਰਕਾਰ ਦੇ ਭੋਜਨ ਨੇ, ਚੰਗੇ ਪਦਾਰਥ ਛਕ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰ। ਹੁਣ ਕਈ ਲੋਕ ਪਤਾ ਕੀ ਕਹਿਣਗੇ, ਜਿਹੜੇ ਮੂਰਖ ਹੋਣਗੇ, ਜਿਹੜੇ ਕਈ ਵਾਰੀ ਉੱਠ ਕੇ ਗੁਰਦੁਆਰੇ ਵੀ ਨਹੀਂ ਆਉਣ ਜੋਗੇ ਹੁੰਦੇ, ਉਹ ਕਹਿਣਗੇ ਜੀ ਗੁਰਬਾਣੀ ਵਿੱਚ ਤਾਂ ਲਿਖਿਆ ਹੀ ਨਹੀਂ ਵੀ ਆਂਡਾ ਮੀਟ ਖਾਣਾ ਮਨਾ ਹੈ ਜਾਂ ਸ਼ਰਾਬ ਪੀਣੀ ਮਨਾ ਹੈ। ਇਹਨਾਂ ਚੀਜ਼ਾਂ ਤੋਂ ਸਤਿਗੁਰੂ ਪਾਤਸ਼ਾਹ ਜੀ ਨੇ ਵਰਜਿਤ ਕੀਤਾ, ਰੋਕਿਆ ਹੈ। ਕਿੱਥੇ ਰੋਕਿਆ ਹੈ? ਗੁਰਬਾਣੀ ਵਿੱਚ ਕਈ ਸ਼ਬਦ ਆਉਂਦੇ ਆ, ਭੰਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਣੀ ਖਾਹੇ, ਤੀਰਥ ਵਰਤ ਔਰ ਦਾਨ ਕਰ ਸਭੈ ਰਸਾਤਲ ਜਾਹੇ। ਭੰਗ ਕਹਿੰਦੇ ਜਿਹੜਾ ਨਸ਼ਾ ਭੰਗ ਦਾ, ਮੱਛੀ ਮਾਸ ਮੱਛੀ ਖਾਣਾ, ਸ਼ੁਰਾ ਕਹਿੰਦੇ ਨੇ ਸ਼ਰਾਬ ਨੂੰ। ਕਹਿੰਦੇ ਜਿਹੜਾ ਚੀਜ਼ ਬੰਦਾ ਭਾਈ ਇਹਨਾਂ ਚੀਜ਼ਾਂ ਦੀ ਵਰਤੋਂ ਕਰਦਾ ਨਾ, ਚਾਹੇ ਉਹ ਅੰਮ੍ਰਿਤਸਰ ਇਸ਼ਨਾਨ ਕਰਿਆ ਹੋਵੇ ਹਰਿਮੰਦਰ ਸਾਹਿਬ, ਚਾਹੇ ਉਹ ਜਿੱਥੇ ਮਰਜ਼ੀ ਹਜੂਰ ਸਾਹਿਬ ਤੁਰਿਆ ਫਿਰੇ, ਇਹਨਾਂ ਚੀਜ਼ਾਂ ਦੇ ਨਾਲ ਚਾਹੇ ਦਾਨ ਕਰਦੇ ਵੀ ਕੋਈ ਕਹੇ ਨਾ ਵੀ ਮੈਂ ਇੰਨੇ ਲੱਖ ਦਾਨ ਕਰਤਾ, ਮੈਂ ਕਿਸੇ ਨੂੰ ਆਹ ਕਰਤਾ, ਕਿਸੇ ਨੂੰ ਉਹ ਕਰਤਾ, ਕਹਿੰਦੇ ਸਾਰਾ ਕੁਝ ਤੀਰਥ ਵਰਤ ਔਰ ਦਾਨ ਕਰ ਸਭੈ ਰਸਾਤਲ ਜਾਏ, ਕੀਤੇ ਹੋਏ ਕਰਮ ਸਾਰੇ ਨਿਹਫਲ ਆ। ਜੇ ਤੂੰ ਮਾੜੀਆਂ ਆਦਤਾਂ ਦੇ ਵਿੱਚ ਪਿਆ, ਤੇਰੇ ਅੰਦਰ ਮਾੜੇ ਔਗਣ ਨੇ, ਤਾਂ ਪਾਤਸ਼ਾਹ ਜੀ ਕਹਿੰਦੇ ਉਹ ਚੀਜ਼ਾਂ ਸਾਰੀਆਂ ਵਿਅਰਥ ਆ ਕੀਤੀਆਂ ਹੋਈਆਂ। ਬਿਨ ਨਾਵੈ ਕਿਛ ਥਾਇ ਨਾ ਪਾਈ, ਨਾਮ ਜਪੇ ਬਿਨਾ ਭਾਈ ਕਹਿੰਦੇ ਸਭ ਕੁਝ ਕੀਤਾ ਹੋਇਆ ਸਫਲ ਨਹੀਂ। ਕਲ ਯੁਗ ਮਹਿ ਬਹੁ ਕਰਮ ਕਮਾਵੈ, ਨਾ ਰੁੱਤ ਨਾ ਕਰਮ ਥਾਇ ਪਾਵੈ। ਕਲ ਯੁਗ ਮਹਿ ਰਾਮ ਨਾਮ ਹੈ ਸਾਰ। ਕਹਿੰਦੇ ਭਾਈ ਕਲ ਯੁਗ ਦੇ ਵਿੱਚ ਇੱਕ ਨਾਮ ਹੀ ਹੈ, ਇੱਕ ਬੰਦਗੀ ਆ ਪਰਮਾਤਮਾ ਦੀ, ਜਿਹਨੇ ਤੁਹਾਡੇ ਨਾਲ ਨਿਭਣਾ ਏ। ਰਹੈ ਬਿਬਾਣੀ ਮੜ੍ਹੀ ਮਸਾਣੀ, ਅੰਧ ਨ ਜਾਣੈ ਫਿਰ ਪਛਤਾਣੀ। ਕਹਿੰਦੇ ਅਗਿਆਨਤਾ ਨੂੰ ਛੱਡ ਕੇ, ਪਖੰਡ ਨੂੰ ਛੱਡ ਕੇ ਇੱਕ ਪ੍ਰਮਾਤਮਾ ਦੇ ਨਾਮ ਨੂੰ ਧਿਆਉਣਾ ਕਰ, ਅੰਤ ਵੇਲੇ ਤੈਨੂੰ ਫਿਰ ਪਛਤਾਉਣਾ ਨਾ ਪਵੇ। ਕਹਿੰਦੇ ਤੈਨੂੰ ਪਛਤਾਉਣਾ ਨਾ ਪਵੇ ਅੰਤ ਵੇਲੇ, ਇਹੋ ਜਿਹੇ ਕੰਮ ਕਰ, ਪਖੰਡ ਕਰਨ ਦੀ ਲੋੜ ਨਹੀਂ। ਸਤਿਗੁਰ ਭੇਟੈ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ। ਕਹਿੰਦੇ ਭਾਈ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਨਾਮ ਹਿਰਦੇ ਵਿੱਚ ਵਸਾਉਂਦਾ, ਉਹ ਸਦਾ ਸੁੱਖ ਪਾਉਂਦਾ ਏ। ਜਿਹਦੇ ਅੰਦਰ ਪ੍ਰਮਾਤਮਾ ਵਸਦਾ ਨਾ, ਪ੍ਰਮਾਤਮਾ ਵਸ ਗਿਆ, ਦੱਸਣ ਦੀ ਲੋੜ ਨਹੀਂ ਕਿਸੇ ਨੂੰ ਵੀ ਮੈਂ ਪ੍ਰਮਾਤਮਾ ਨਾਲ ਜੁੜਿਆ, ਮੈਂ ਇੰਨੇ ਵਜੇ ਉੱਠਦਾ, ਮੈਂ ਆਹ ਆਪਣੇ ਕਾਰੋ ਵਿਹਾਰ ਕਰਦਾ ਏ, ਜਾਂ ਰੱਬ ਨੇ ਮੈਨੂੰ ਆਹ ਬਖਸ਼ਿਸ਼ ਕਰਤੀ। ਕਹਿੰਦੇ ਨਹੀਂ, ਅੰਦਰੋਂ ਸੁੱਖ ਹੋਣਾ ਜ਼ਰੂਰੀ, ਅੰਦਰਲੀ ਸ਼ਾਂਤੀ। ਹੁਣ ਕਈਆਂ ਕੋਲ ਕੀ ਆ, ਕਹਿੰਦੇ ਧਨ ਦੌਲਤ ਐਸ਼ੋ ਆਰਾਮ ਦੇ ਸਾਧਨ ਸਭ ਕੁਝ ਹੈਗਾ ਏ, ਪਰ ਅੰਦਰ ਦੀ ਸ਼ਾਂਤੀ ਹੈ ਨਹੀਂ, ਅੰਦਰਲੀ ਮਨ ਵਿੱਚ ਪ੍ਰਸੰਨਤਾ ਹੈ ਨਹੀਂ, ਖੁਸ਼ੀ ਹੈ ਨਹੀਂ। ਦੁਨਿਆਵੀ ਪਦਾਰਥ ਸਾਰੇ ਹੈਗੇ ਆ, ਪੈਸੇ ਹੈਗੇ ਆ, ਜ਼ਮੀਨ ਜਾਇਦਾਦ ਹੈਗੀ, ਧੀਆਂ ਪੁੱਤ ਹੈਗੇ ਆ, ਕਾਰੋਬਾਰ ਚੰਗਾ ਏ, ਪਰ ਅੰਦਰਲੀ ਸ਼ਾਂਤੀ ਨਹੀਂ। ਅੰਦਰਲੀ ਸ਼ਾਂਤੀ ਕਾਹਦੇ ਨਾਲ ਆਉਣੀ ਆ? ਕਹਿੰਦੇ ਸਤਿਗੁਰ ਭੇਟੈ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ। ਕਹਿੰਦੇ ਸਤਿਗੁਰੂ ਅੱਗੇ ਬੇਨਤੀ ਕਰ ਭਾਈ, ਜੇ ਵਾਹਿਗੁਰੂ ਨੇ ਕਿਰਪਾ ਕੀਤੀ ਫੇਰ ਅੰਦਰਲਾ ਸੁੱਖ ਮਿਲਣਾ ਏ। ਨਾਨਕ ਨਦਰ ਕਰੇ ਸੋ ਪਾਏ। ਸਤਿਗੁਰੂ ਜੀ ਕਹਿੰਦੇ ਜਦੋਂ ਪ੍ਰਮਾਤਮਾ ਕਿਰਪਾ ਕਰਦਾ ਏ ਨਾ, ਤਾਂ ਕਹਿੰਦੇ ਉਹ ਪ੍ਰਮਾਤਮਾ ਬਖਸ਼ਿਸ਼ ਕਰ ਦਿੰਦਾ ਏ, ਮੁਕਤੀ ਦਾ ਰਾਹ ਬਖਸ਼ਿਸ਼ ਕਰ ਦਿੰਦਾ ਪ੍ਰਮਾਤਮਾ। ਆਸ ਅੰਦੇਸੈ ਤੇ ਨਹਿ ਕੇਵਲ ਹਉਮੈ ਸ਼ਬਦ ਜਲਾਏ। ਜਿਨ੍ਹਾਂ ਨੇ ਭਾਈ ਗੁਰੂ ਦੀ ਬਖਸ਼ਿਸ਼ ਨੂੰ ਮੰਨ ਲਿਆ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਸੱਚੇ ਦਿਲੋਂ ਅਰਦਾਸ ਬੇਨਤੀ ਕੀਤੀ, ਪਾਤਸ਼ਾਹ ਜੀ ਕਹਿੰਦੇ ਫਿਰ ਉਹਨਾਂ ਤੇ ਸਾਰੀਆਂ ਰਹਿਮਤਾਂ ਹੋ ਜਾਂਦੀਆਂ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਜਿੰਨੇ ਵੀ ਸਾਨੂੰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਸਵਾਸ ਬਖਸ਼ਿਸ਼ ਕੀਤੇ ਨੇ, ਜਿੰਨਾ ਵੀ ਸਮਾਂ ਬਖਸ਼ਿਸ਼ ਕੀਤਾ ਏ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੀਏ, ਉਸ ਪ੍ਰਮਾਤਮਾ ਦੇ ਅੱਗੇ ਬੇਨਤੀ ਕਰਿਆ ਕਰੀਏ ਕਿ ਪ੍ਰਮਾਤਮਾ ਜੋ ਦਿੱਤਾ ਏ ਤੂੰ, ਸ਼ੁਕਰ ਆ ਤੇਰਾ।
ਸ਼ੁਕਰਾਨਾ, ਕਿਉਂਕਿ ਜਿਹਦੇ ਕੋਲੇ ਤੰਦਰੁਸਤ ਸਰੀਰ ਆ, ਦੇਹੀ ਬਖਸ਼ਿਸ਼ ਕੀਤੀ ਆ, ਇਹ ਤੋਂ ਵੱਡਾ ਖਜ਼ਾਨਾ ਕੋਈ ਨਹੀਂ। ਦੁਨੀਆ ਦੇ ਖਜ਼ਾਨੇ ਧਨ ਦੌਲਤ ਆਉਂਦੇ ਜਾਂਦੇ ਰਹਿੰਦੇ ਨੇ, ਪਰ ਸਭ ਤੋਂ ਵੱਡਾ ਖਜ਼ਾਨਾ ਬੰਦੇ ਦਾ ਸਰੀਰ ਤੰਦਰੁਸਤ। ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠਦਾ ਏ, ਗੁਰੂ ਦੇ ਦਰਸ਼ਨ ਦੀਦਾਰੇ ਕਰਦਾ ਏ, ਸਭ ਤੋਂ ਵੱਡਾ ਖਜ਼ਾਨਾ ਇਹੀ ਆ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਸ਼ ਕਰਨ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।